ਸੱਚੀ ਗੱਲ ਕਿ ਤੁਸੀਂ ਦੇਖ ਰਹੇ ਹੋ ਜਾਂਗੇ ਸਮਾਚਾਰ ਤੇ ਮੈਂ ਨਵਦੀਪ ਕੌਰ ਪਹੁੰਚਾਦਾ ਨਜ਼ਰਵਾਦਿਆਂ ਅੱਜ ਦੀਆਂ ਖਾਸ ਖਬਰਾਂ ਦੇ ਬੁਲੇਟਿਨ ਤੇ ਪੰਜਾਬ ਦੇ ਮਸ਼ਹੂਰ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪਿੰਡੂ ਖੇਡਾਂ ਨੂੰ ਲੈ ਕੇ ਮੁੜ ਤੋਂ ਤਿਆਰੀਆਂ ਸ਼ੁਰੂ ਪੰਜਾਬ ਦੇ ਮਸ਼ਹੂਰ ਕਿਲਾ ਰਾਏਪੁਰ ਪਿੰਡੂ 올림픽 ਖੇਡਾਂ ਨੂੰ ਮੁੜ ਸ਼ੁਰੂ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਇਸ ਲਈ ਪੰਜਾਬ ਸਰਕਾਰ ਨੇ 11 ਜੁਲਾਈ ਨੂੰ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪਾਸ ਕੀਤਾ ਜੇਕਰ ਹੁਣ ਰਾਜਪਾਲ ਦੀ ਪ੍ਰਵਾਨਗੀ ਮਿਲ ਜਾਂਦੀ ਹੈ ਤਾਂ ਫਰਵਰੀ 2026 ਦੇ ਵਿੱਚ ਲੁਧਿਆਣਾ ਦੇ ਕਿਲਾ ਰਾਇਪੁਰ ਦੇ ਵਿੱਚ ਦੁਬਾਰਾ ਬਲਦ ਦੌੜ ਦੇਖੀ ਜਾ ਸਕੇਗੀ ਸੂਬੇ ਦੇ ਤਾਪਮਾਨ ਦੇ ਵਿੱਚ 4.2 ਡਿਗਰੀ ਸੈਲਸੀਅਸ ਦਾ ਵਾਧਾ ਕੀਤਾ ਦਰਜ ਪੰਜਾਬ ਵਿੱਚ ਪਿਛਲੇ 24 ਘੰਟਿਆਂ ਦੇ ਦੌਰਾਨ ਮੀਂਹ ਨਹੀਂ ਪਿਆ ਅਗਲੇ 5 ਦਿਨਾਂ ਤੱਕ ਵੀ ਇਸੇ ਤਰ੍ਹਾਂ ਦਾ ਮੌਸਮ ਰਹਿਣ ਦੀ ਉਮੀਦ ਹੈ ਜਿਤਾਈ ਜਾ ਰਹੀ ਹੈ ਕੋੜੇ ਖੁਸ ਦਿਨਾ ਤੱਕ ਸੂਬੇ ਦੇ ਵਿੱਚ ਮੌਨਸੂਨ ਸੁਸਤ ਰਹੇਗਾ ਮੀਂਹ ਪੈਣ ਦੀ ਸੰਭਾਵਨਾ ਘੱਟ ਹੈ ਜਿਸ ਕਾਰਨ ਤਾਪਮਾਨ ਵੀ ਵਧੇਗਾ ਅਤੇ ਨਮੀ ਵੀ ਲੋਕਾਂ ਨੂੰ ਪਰੇਸ਼ਾਨ ਕਰ ਸਕਦੀ ਹੈ ਮੌਸਮ ਵਿਭਾਗ ਦੇ ਅਨੁਸਾਰ ਪਿਛਲੇ ਕੁਝ ਦਿਨਾਂ ਦੇ ਵਿੱਚ ਬਿਨਾ ਪੈਣ ਕਾਰਨ ਤਾਪਮਾਨ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਹੈ ਦਿੱਲੀ ਦੇ ਸਲੀਮਪੁਰ ਦੇ ਵਿੱਚੋਂ ਵਾਪਰਿਆ ਵੱਡਾ ਹਾਦਸਾ ਦਿੱਲੀ ਦੇ ਸਲੀਮਪੁਰ ਇਲਾਕੇ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰਿਆ ਇਥੇ ਅਚਾਨਕ ਇੱਕ ਚਾਰ ਮੰਜ਼ਿਲਾ ਇਮਾਰਤ ਤੇ ਢਹਿ ਗਈ ਮਲਬੇ ਹੇਠ 12 ਜਣਿਆਂ ਦੀ ਫਸੇ ਹੋਣ ਦਾ ਹਾਦਸਾ ਹੁਣ ਤੱਕ ਚਾਰ ਜਣਿਆਂ ਨੂੰ ਮਲਬੇ ਦੇ ਵਿੱਚੋਂ ਕੱਢਿਆ ਜਾ ਚੁੱਕਾ ਹੈ ਕਈ ਲੋਕ ਅਜੇ ਵੀ ਮਲਬੇ ਦੇ ਵਿੱਚ ਦੱਬੇ ਹੋਣ ਦਾ ਹਾਦਸਾ ਜੋ ਹੈ ਜਤਾਇਆ ਜਾ ਰਿਹਾ ਹੈ ਪ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਪੁਲਿਸ ਸੌਂਚ ਕੇਂਦਰ ਦੀ ਇੰਚਾਰਜ ਗ੍ਰਿਤਾ ਪ੍ਰਿਸ਼ਟਾਚਾਰ ਖਿਲਾਫ ਪੰਜਾਬ ਪੁਲਿਸ ਦੀ ਜ਼ੀਰੋ ਟੋਲਰੈਂਸ ਨੀਤੀ ਤਹਿਤ ਕਾਰਵਾਈ ਲਗਾਤਾ ਚਾਲੀਏ ਇਸੇ ਮੁਹਿੰਮ ਤਹਿਤ ਗੁਰਦਾਸਪੁਰ ਦੇ ਪੁਲਿਸ ਸੌਂਚ ਕੇਂਦਰਾਂ ਦੀ ਇੰਚਾਰਜ ਇੰਸਪੈਕਟਰ ਇੰਦਰ ਗਿਰਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਖਿਲਾਫ ਉਹ ਪ੍ਰਿਸ਼ਟਾਚਾਰ ਦੇ ਇਲਜ਼ਾਮ ਲੱਗ ਰਹੇ ਮਗਰੋਂ ਇੱਕ ਕਾਰਵਾਈ ਜੋ ਕੀਤੀ ਗਈ ਹਰਮਨਦਰ ਸਿੰਘ ਮੱਥਾ ਟੇਕ ਕੇ ਪੁੱਜੀ ਫਿਲਮ ਸਰਬੱਲਾ ਜੀ ਦੀ ਸਟਾਰਟਿੰਗ ਪੰਜਾਬੀ ਫਿਲਮ ਕੋ ਸਰਬਲਾਜੀ ਕਾਫੀ ਚਰਚਾ ਦਾ ਕੇਂਦਰ ਬਣੀ ਹੋਈ ਹੈ ਇਸ ਫਿਲਮ ਦੀ ਸਟਾਰ ਕਾਸਟ ਸੱਚਕਾਂਤ ਸ੍ਰੀ ਹਰਮੰਦਰ ਸਾਹਿਬ ਨਤਮਸਤਖਹੁਣ ਲਈ ਭੁਜੀ ਇਸ ਮੌਕੇ ਉਹਨਾਂ ਗੁਰਦੁਆਰਾ ਸਹਿ ਮੱਥਾ ਟੇਕਿਆ ਤੇ ਸਰਬੱਤ ਦੀ ਭਲੇ ਦੀ ਅਰਦਾਸ ਕੀਤੀ ਇਹ ਫਿਰ ਅਸੀਂ 18 ਜੁਲਾਈ ਨੂੰ ਸ਼ਰਮਾਕਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ ਅਮਰੀਕਾ ਚ ਜੋ ਅੰਤਰਰਾਸ਼ਟਰੀ ਪੁਲਿਸ ਮੁਕਾਬਲਿਆਂ ਦੇ ਵਿੱਚ ਪੰਜਾਬ ਪੁਲਿਸ ਨੇ ਮਾਰੀ ਮਲ ਅਮਰੀਕਾ ਦੇ ਅਲਬਾਮਾ ਦੇ ਬਰਮਿੰਗਮ ਸ਼ਹਿਰ ਦੇ ਵਿੱਚ ਜੋ ਅੰਤਰਰਾਸ਼ਟਰੀ ਪੁਲਿਸ ਖੇਡ ਮੁਕਾਬਲੇ ਕਰਵਾਏ ਗਏ ਇਸ ਦੌਰਾਨ ਪੁਲਿਸ ਵਿਭਾਗ ਦੇ ਬਧੀਰੇ ਖਿਡਾਰੀ ਵਾਕ-ਵਾਕ ਸਪੋਰਟਸ categories ਦੇ ਨਾਲ ਸਬੰਧਿਤ ਇਨ੍ਹਾਂ ਖੇਡਾਂ ਦੇ ਵਿੱਚ ਹਿੱਸਾ ਲਿਆ ਇਨ੍ਹਾਂ ਵਿੱਚ ਹਿੱਸਾ ਲੈ ਕੇ ਪੁਲ ਵਿਭਾਗ ਦੇ ਕਈ ਮੁਲਾਜ਼ਮਾਂ ਨੇ ਦੇਸ਼ ਸਤੀ ਵਿਭਾਗ ਦਾ ਨਾਮ ਚੁੱਕਿਆ ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਹਥਿਆਰ ਸਪਲਾਈ ਕਰਨ ਵਾਲਾ ਅंसारी ਹੋਇਆ ਲਾਪਤਾ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਹਥਿਆਰ ਸਪਲਾਈ ਕਰਨ ਵਾਲਾ ਸਾਬਾਜ਼ ਅंसारी ਲਾਪਤਾ ਹੋ ਗਿਆ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਸਾਬਾਜ਼ ਅंसारी ਨੂੰ 18 ਜੂਨ ਨੂੰ ਆਪਣੀ ਪਤਨੀ ਦੀ ਸਰਜਰੀ ਦੇ ਲਈ ਜ਼ਮਾਨਤ ਮਿਲੀ ਸੀ ਇਹ ਜ਼ਮਾਨਤ ਉਸਨੂੰ ਪਟਿਆਲਾ ਹਾਊਸ ਕੋਰਟ ਤੋਂ ਮਿਲੀ ਸੀ ਸੀਐਮ ਜੋਗੀ ਸ਼੍ਰੀ ਗੁਰਤੇਗ ਬਹਾਦਰ ਜੀ ਦੀ ਸ਼ਹੀਦੀ ਮੌਕੇ ਸੰਦੇਸ਼ ਯਾਤਰਾ ਦੇ ਵਿੱਚ ਹੋਏ ਸ਼ਾਮੇ ਯੂਪੀ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਨੇ ਫਿਰਗੁਰ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਤੇ ਰਾਜਸਥਾਨਿਲਖਣੌ ਤੋਂ ਦਿੱਲੀ ਤੱਕ ਹੋਏ ਸੰਦੇਸ਼ ਯਾਤਰਾ ਦਾ ਉਦਘਾਟਨ ਕੀਤਾ ਮੁੱਖ ਮੰਤਰੀ ਯੋਗੀ ਨੇ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਇਸ ਨੂੰ ਦਿੱਲੀ ਦੇ ਲਈ ਰਵਾਨਾ ਕੀਤਾ ਕੈਨੇਡਾ ਚੋਂ ਕਪਿਲ ਸ਼ਰਮਾ ਦੇ ਕੈਫੇ ਤੇ ਚੱਲੀਆਂ ਗੋਲੀਆਂ ਕੈਨੇਡਾ ਦੇ ਸਥਾਨੀ ਦੇ ਵਿੱਚ ਕਮੇਟੀ ਹਨ ਕਪਿਲ ਸ਼ਰਮਾ ਦੇ ਨਵੇਂ ਕੈਫੇ ਕੈਂਪਸ ਕੈਫੇ ਤੇ ਚੱਲੀਆਂ ਗੋਲੀਆਂ ਇਹ ਗੋਲੀਬਾਰੀ ਦੀ ਕੈਨੇਡਾ ਦੇ ਨਾਲ ਨਾਲ ਭਾਰਤ ਦੇ ਵਿੱਚ ਵੀ ਕਾਫੀ ਚਰਚਾ ਦੱਸ ਦਿੰਦੇ ਹਾਂ ਕਿ ਹਾਦਸਾ ਸਰੀ ਦੇ 120 85 ਐਵਨਿਊ ਤੇ ਹੋਇਆ ਜਿੱਥੇ ਲਗਾਤਾਰ ਪੰਜਾਬੀ ਰਹਿੰਦੇ ਨੇ